ਪੰਜਾਬ ਸਰਕਾਰ ਵੱਲੋਂ Easy registry project ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੀ ਸ਼ੁਰੂਆਤ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਆਉਂਦੇ ਸਬ ਤਹਿਸੀਲ ਕਾਦੀਆਂ ਅੰਦਰ 7 ਜੁਲਾਈ ਨੂੰ ਸ਼ੁਰੂ ਕਰ ਦਿੱਤੀ ਗਈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਾਇਬ ਤਹਿਸੀਲਦਾਰ ਕਾਦੀਆਂ ਸਤਨਾਮ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਰਾਹੀਂ ਆਮ ਲੋਕਾਂ ਨੂੰ ਕਾਫੀ ਸਹੂਲਤਾਂ ਮਿਲਣਗੀਆਂ। ਉਹਨਾਂ ਦੱਸਿਆ ਕਿ ਕਿਸੇ ਨੂੰ ਵੀ ਕੈਸ਼ ਪੇਮੈਂਟ ਦੇਣ ਦੀ ਲੋੜ ਨਹੀਂ। ਉਹਨਾਂ ਕਿਹਾ ਕਿ ਸਾਰੀ ਫੀਸ ਆਨਲਾਈਨ ਸਰਕਾਰ ਦੇ ਖਾਤੇ ਵਿੱਚ ਹੁੰਦੀ ਹੈ। ਉਹਨਾਂ ਦੱਸਿਆ ਕਿ ਅਪਾਇੰਟਮੈਂਟ ਦੀ ਫੀਸ 500 ਰੁਪਏ ਹੈ। ਉਹਨਾਂ ਕਿਹਾ ਕਿ ਬਾਹਰੋਂ ਰਜਿਸਟਰੀ ਲਿਖਵਾਉਣ ਦੀ ਕੋਈ ਲੋੜ ਨਹੀਂ ਹੈ, ਉਹ ਸਰਕਾਰ ਵੱਲੋਂ ਚਲਾਏ ਪ੍ਰੋਜੈਕਟ ਰਾਹੀਂ ਵੱਧ ਤੋਂ ਵੱਧ ਫਾਇਦਾ ਚੁੱਕਣ ਅਤੇ ਘੱਟ ਪੈਸਿਆਂ ਦੇ ਵਿੱਚ ਆਪਣੀ ਰਜਿਸਟਰੀ ਲਿਖਵਾਉਣ। ਜੇਕਰ ਉਹਨਾਂ ਕੋਲੋਂ ਕੋਈ ਵੀ ਵੱਧ ਪੈਸੇ ਦੀ ਮੰਗ ਕਰਦਾ ਹੈ ਤਾਂ ਉਸ ਦੀ ਤੁਰੰਤ ਸ਼ਿਕਾਇਤ ਦਰਜ ਕਰਵਾਉਣ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਹੋਰ ਦੱਸਿਆ ਕਿ ਅਸਟਾਮ ਵੀ ਦਫ਼ਤਰ ਦੇ ਅੰਦਰੋਂ ਹੀ ਕੱਢੇ ਜਾਂਦੇ ਹਨ, ਬਾਹਰੋਂ ਕਢਵਾਉਣ ਦੀ ਕੋਈ ਲੋੜ ਨਹੀਂ ਅਤੇ ਵਾਧੂ ਪੈਸੇ ਦੇਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਇਹ ਪੇਮੈਂਟ ਆਨਲਾਈਨ ਸਰਕਾਰ ਦੇ ਖਾਤੇ ਵਿੱਚ ਜਾਵੇਗੀ। ਕਿਸੇ ਨੂੰ ਵੀ ਕੈਸ਼ ਪੇਮੈਂਟ ਨਾ ਦੇਣ ਦੀ ਉਹਨਾਂ ਅਪੀਲ ਕੀਤੀ। ਉਹਨਾਂ ਕਿਹਾ, ਫਿਰ ਵੀ ਜੇ ਕੋਈ ਉਹਨਾਂ ਕੋਲ ਪੈਸੇ ਦੀ ਮੰਗ ਕਰਦਾ ਹੈ, ਉਸ ਦੀ ਤੁਰੰਤ ਸ਼ਿਕਾਇਤ ਦਰਜ ਕਰਵਾਉਣ। ਉਹਨਾਂ ਹੋਰ ਦੱਸਿਆ ਕਿ ਸਾਡੇ ਵੱਲੋਂ ਅਤੇ ਸਾਡੇ ਸਟਾਫ ਵੱਲੋਂ ਵੀ ਪਬਲਿਕ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਉਹ ਬਾਹਰੋਂ ਰਜਿਸਟਰੀ ਨਾ ਲਿਖਵਾਉਣ ਤੇ ਨਾ ਹੀ ਅਪਾਇੰਟਮੈਂਟ ਜਾਂ ਅਸਟਾਮ ਲੈਣ, ਉਹ ਸਰਕਾਰੀ ਦਫ਼ਤਰ 'ਚੋਂ ਹੀ ਰਜਿਸਟਰੀ ਲਿਖਵਾਉਣ। ਇਸ ਦੌਰਾਨ ਉਹਨਾਂ ਨਾਲ ਕਾਨੂੰਗੋ ਕਾਦੀਆਂ ਗੁਰਜੀਤ ਸਿੰਘ, ASM Sukhdeep Singh, RC Rajbir Singh ਆਦਿ।
ਹਾਂਜੀ ਸਰ, ਜਿਹੜਾ ਸਰਕਾਰ ਵੱਲੋਂ ਇਹ Easy registry project ਦਾ ਸਟਾਰਟ ਕੀਤਾ ਗਿਆ, ਇਹਦੇ ਬਾਰੇ ਤੁਸੀਂ ਦੱਸੋ ਕੀ ਕੀ ਇਹ 'ਚ ਕੰਮ ਹੋਣਗੇ?
ਸਰਕਾਰ ਵੱਲੋਂ ਜੋ ਈਜੀ ਰਜਿਸਟ੍ਰੇਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੀਤਾ ਗਿਆ ਸਾਰੇ ਪੰਜਾਬ 'ਚ, ਇਹ 1/7/2025 ਤੋਂ ਮੁਹਾਲੀ ਤੋਂ ਸ਼ੁਰੂ ਕਰਕੇ ਸਾਡੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਤਹਿਸੀਲ ਕਾਦੀਆਂ ਵਿੱਚ ਵੀ ਅਸੀਂ ਇਹਨੂੰ ਲਾਂਚ 9/7 ਚ ਕਰਤਾ ਸੀ। ਈਜੀ ਰਜਿਸਟ੍ਰੇਸ਼ਨ ਬਹੁਤ ਵਧੀਆ ਉਪਰਾਲਾ ਹੈ ਲੋਕਾਂ ਵਾਸਤੇ। ਆਨਲਾਈਨ ਸਾਰੀਆਂ ਪੇਮੈਂਟਾਂ ਹੈ। ਜਿਹੜੀ ਈਜੀ ਰਜਿਸਟ੍ਰੇਸ਼ਨ ਸਾਡੇ ਵਾਸਤੇ ਵੀ ਬਹੁਤ ਵਧੀਆ ਕਿ ਪਬਲਿਕ ਵਾਸਤੇ ਅਸੀਂ ਕੋਈ ਗਲਤ ਕੰਮ ਕਿਸੇ ਕੋਈ ਨਹੀਂ ਕਰਾ ਸਕਦਾ। ਐਨਓਸੀ ਤੋਂ ਬਗੈਰ ਕੋਈ ਵੀ ਰਜਿਸਟਰੀ ਨਹੀਂ ਹੋ ਸਕਦੀ। ਜਦੋਂ ਵੀ ਜੋ ਵੀ ਨੋਟੀਫਿਕੇਸ਼ਨ ਸਰਕਾਰ ਦਾ ਹੈ, ਉਸ ਮੁਤਾਬਕ ਹੀ ਈਜੀ ਰਜਿਸਟ੍ਰੇਸ਼ਨ ਦਾ ਕੰਮ ਚੱਲੂਗਾ, ਚਲਾਵਾਂਗੇ ਅਸੀਂ। ਬਹੁਤ ਵਧੀਆ ਉਪਰਾਲਾ ਹੈ। ਬਹੁਤ ਜਲਦੀ ਸਪੀਡ ਨਾਲ ਸਾਡੇ ਜ਼ਿਲ੍ਹੇ 'ਚ 9/7 ਨੂੰ ਚਲਾ ਕੇ ਅਸੀਂ ਇਹਨੂੰ ਸ਼ੁਰੂਆਤ ਕਰਤੀ ਆ। ਹੁਣ ਸਾਰੀ ਪਬਲਿਕ ਈਜੀ ਰਜਿਸਟ੍ਰੇਸ਼ਨ ਦੇ ਰਾਹੀਂ ਸਾਡੀਆਂ ਰਜਿਸਟਰੀਆਂ ਹੁੰਦੀਆਂ। ਜੋ ਵੀ ਪੇਮੈਂਟਾਂ ਹੁੰਦੀਆਂ, ਆਨਲਾਈਨ ਹੁੰਦੀਆਂ ਸਾਰੀਆਂ। ਉਹਦੇ 'ਚ ਕੋਈ ਵੀ ਦੋ ਰਾਏ ਨਹੀਂ ਕਿ ਵੀ ਕੋਈ ਗਲਤ ਕੰਮ ਵਿੱਚ ਹੋ ਜਾਊਗਾ। ਜੇਕਰ ਆਨਲਾਈਨ ਹੁੰਦੀ ਰਜਿਸਟਰੀ ਤਾਂ ਆਨਲਾਈਨ ਹੀ ਹੋਣੀ ਹੈ, ਆਨਲਾਈਨ ਪੇਮੈਂਟ ਹੋਣੀ।
ਸਰ, ਅਪਾਇੰਟਮੈਂਟ ਫੀਸ ਕਿੰਨੀ ਹੋਏਗੀ?
ਅਪਾਇੰਟਮੈਂਟ ਫੀਸ ਜਿਹੜੀ ਆ 500 ਰੁਪਈਆ, ਜਿਹੜੀ ਬਾਕੀ ਵੈ ਦੀ ਰਜਿਸਟਰੀ ਦਾ ਜਿਹੜਾ ਲਿਖਣ ਦੀ ਫੀਸ ਆ 550 ਰੁਪਈਏ ਆ, ਬਾਕੀਆਂ ਦੀ 220 ਰੁਪਈਏ ਆ।
ਠੀਕ ਹੈ ਸਰ, ਰਜਿਸਟਰੀ ਹੋਣ ਤੋਂ ਬਾਅਦ, ਉਸ ਤੋਂ ਬਾਅਦ ਵੀ ਕੋਈ ਚਾਰਜ ਪੈਣਗੇ ਜਾਂ ਕੋਈ ਫੀਸ ਹੈਗੀ ਜੀ ਇਹਦੇ ਬਾਰੇ?
ਨਹੀਂ, ਉਸ ਤੋਂ ਬਾਅਦ ਕੋਈ ਚਾਰਜ ਨਹੀਂ। ਜੇ ਜਦੋਂ ਰਜਿਸਟਰੀ ਹੋ ਜਾਂਦੀ ਆ, ਮਤਲਬ ਕਰੈਕਟ ਹੋ ਜਾਂਦੀ ਆ, ਅਸੀਂ ਰਜਿਸਟਰੀ ਕੱਚੀ ਲਿਖਦੇ, ਜਦੋਂ ਕੱਚੀ ਰਜਿਸਟਰੀ ਓਕੇ ਹੋ ਜਾਂਦੀ ਆ, ਉਸ ਤੋਂ ਬਾਅਦ ਘੰਟੇ ਬਾਅਦ ਇਹਦੀ ਰਜਿਸਟਰੀ ਦੀ ਅਪਾਇੰਟਮੈਂਟ ਹੋ ਜਾਂਦੀ ਆ।
ਠੀਕ ਹੈ।
ਅਸੀਂ 1 ਘੰਟੇ ਬਾਅਦ ਇਹਨੂੰ ਡਿਲੀਵਰ ਕਰਨਾ।
ਠੀਕ ਹੈ ਜੀ।
ਬਾਕੀ ਸਰਕਾਰ ਵੱਲੋਂ ਜੇ 48 ਘੰਟੇ ਦਿੱਤੇ ਵੀ ਗਏ ਆ ਸਾਨੂੰ, 48 ਘੰਟਿਆਂ 'ਚ ਜੇਕਰ ਕੋਈ ਉਸ ਰਜਿਸਟਰੀ ਦੇ ਮੁਤਾਬਕ ਕੋਈ ਉਹਦੇ 'ਚ ਗਲਤੀ ਵਲਤੀ ਹੋ ਜਾਂਦੀ ਹੈ ਜਾਂ ਉਹਦੇ ਆਬਜੈਕਸ਼ਨ ਕੋਈ ਹੋ ਜਾਂਦਾ, ਅਸੀਂ ਉਹ ਆਬਜੈਕਸ਼ਨ ਲਾ ਕੇ ਵਾਪਸ ਭੇਜ ਦਿੰਦੇ ਹਾਂ।
ਹਾਂਜੀ। ਸਰ, ਉਸ ਦਿਨ ਦੀਆਂ ਕਿੰਨੀਆਂ ਰਜਿਸਟਰੀਆਂ ਹੋਈਆਂ ਜੀ? ਬਾਹਰ ਕਿੰਨੀਆਂ ਹੋਈਆਂ, ਟੋਟਲ ਇੱਥੇ ਕਿੰਨੀਆਂ ਹੋਈਆਂ ਜੀ?
ਜਿਸ ਦਿਨ ਅਸੀਂ ਲਾਂਚ ਕੀਤਾ ਸੀ, ਉਸ ਦਿਨ ਅਪਾਇੰਟਮੈਂਟਾਂ ਤਾਂ 5-6 ਸੀਗੀਆਂ, ਪਰ ਤਿੰਨ ਅਸੀਂ ਰਜਿਸਟਰੀਆਂ ਕੀਤੀਆਂ ਸੀ। ਇੱਕ ਅੰਦਰ ਹੋਈ ਸੀ, ਦੋ ਬਾਹਰ ਹੋਈਆਂ ਸੀ।
ਠੀਕ ਹੈ ਜੀ। ਇਹਦੇ ਬਾਰੇ ਸਰ ਤੁਸੀਂ ਜਿੱਦਾਂ ਮੈਂਬਰ ਪੰਚਾਇਤ, ਲੰਬੜਦਾਰ ਜਾਂ ਸਰਪੰਚ, MC ਵਗੈਰਾ ਨਾਲ ਕੋਈ ਮੀਟਿੰਗ ਕੀਤੀ ਵੀ ਉਹਨਾਂ ਨੂੰ ਸਮਝਾਉਣ ਵਾਸਤੇ ਜਾਂ ਕਿ ਉਹ ਇਹਦੇ ਵਿੱਚ?
ਇਹਦੀ ਮੀਟਿੰਗ ਕੋਈ ਨਹੀਂ ਸੀ ਹੋਈ। ਇਸ ਤੋਂ ਬਾਅਦ ਅਸੀਂ ਮੀਟਿੰਗਾਂ ਵੀ ਕਰਾਂਗੇ। ਇਹ ਪਬਲਿਕੇਸ਼ਨ ਪੰਜਾਬ 'ਚ ਸਾਰੇ ਹੀ ਹੋਇਆ ਹੈ। ਈਜੀ ਰਜਿਸਟ੍ਰੇਸ਼ਨ ਬਾਰੇ ਪੰਜਾਬ ਸਰਕਾਰ ਨੇ ਇਹਨੇ ਨੋਟੀਫਿਕੇਸ਼ਨ ਵੀ ਕਰਿਆ ਹੈ ਤੇ ਨਾਲ ਇਹਨਾਂ ਨੂੰ ਪਬਲਿਸਿਟੀ ਵੀ ਟੀਵੀਆਂ 'ਚ ਵੀ ਆ ਰਿਹਾ, ਅਖਬਾਰਾਂ 'ਚ ਵੀ ਆ ਰਿਹਾ ਵੀ ਈਜੀ ਰਜਿਸਟ੍ਰੇਸ਼ਨ, ਉਹ ਸਾਰਾ ਕੁਝ ਸਾਰੇ ਪੰਜਾਬ 'ਚ ਪਬਲਿਸਿਟੀ ਹੋਇਆ ਹੋਇਆ। ਇਸ ਬਾਰੇ ਸਪੈਸ਼ਲ ਕੋਈ ਇਹਦਾ ਕੈਂਪ ਨਹੀਂ ਲੱਗਿਆ, ਨਾ ਕੋਈ ਪਬਲਿਕ ਨੂੰ ਟੀਵੀ ਜਾਂ ਮਤਲਬ ਮੀਡੀਆ ਰਾਹੀਂ ਸਭ ਕੁਝ ਇਹਦੇ ਬਾਰੇ ਪਤਾ ਹੈ, ਜਾਣੂ ਆ।
ਸਰ, ਜਦੋਂ ਬਾਹਰੋਂ ਰਜਿਸਟਰੀ ਆਉਂਦੀ, ਤੁਸੀਂ ਲੋਕਾਂ ਨੂੰ ਅਵੇਅਰ ਵੀ ਕਰਦੇ ਹੋ ਕਿ ਬਾਹਰ ਦੀ ਬਜਾਏ ਤੁਸੀਂ ਅੰਦਰ ਹੀ ਲਿਖਵਾਓ?
ਬਿਲਕੁਲ, ਅਸੀਂ ਕਹਿੰਦੇ ਹਾਂ ਸਰ ਵੀ ਅੰਦਰ ਹੀ ਸਾਡੇ ਕੋਲੇ ਆਓ ਜਾਂ ਲਿਖਾਓ। ਅਸੀਂ ਅੰਦਰ ਜੋ ਵੀ ਸਟਾਫ ਬਹਾਇਆ ਹੋਇਆ ਸਾਡਾ, ਕੋਈ ਐਡਵੋਕੇਟ ਆ ਜਾਂ ਅਸੀਂ ਰਿਟਾਇਰ ਕਾਨੂੰਗੋ ਆ, ਨਾਲ ਆਪਰੇਟਰ ਆ, ਉਹਨਾਂ ਦੇ ਕੋਲੇ ਆਉਂਦੇ, ਅਸੀਂ ਉਹ ਉਹਨਾਂ ਦੇ ਕੋਲੇ ਬੈਠ ਕੇ ਆਪਣੀਆਂ ਰਜਿਸਟਰੀਆਂ ਕਰਾਉਂਦੇ ਆ।
ਠੀਕ ਹੈ ਸਰ, ਕੋਈ ਲਿਖਣ ਦੇ ਵਿੱਚ ਇੱਥੇ ਅੰਦਰ ਕੋਈ ਦਿੱਕਤ ਤਾਂ ਨਹੀਂ ਆ ਰਹੀ? ਲੋਕਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਜੀ। ਇਸ ਗੱਲ ਦੀ ਰਜਿਸਟਰੀਆਂ ਇੱਥੇ ਕਰਾਉਂਦੇ ਆ, ਹਰ ਇੱਕ ਅਪਾਇੰਟਮੈਂਟ ਹੋ ਜਾਂਦੀ ਆ। ਚਲੋ ਹਜੇ ਕੋਈ ਨਵਾਂ ਨਵਾਂ ਕੰਮ ਕਰਕੇ ਥੋੜ੍ਹਾ ਸਲੋ ਚੱਲ ਰਿਹਾ, ਬਾਕੀ ਰੈਗੂਲਰ ਠੀਕ ਆ।